ਦਿਨ ਮੰਗਲਵਾਰ, ਸਮਾਂ ਪੂਰੇ ਗਿਆਰਾਂ ਵਜੇ ਮਾਤਾ ਸ਼੍ਰੀ ਕਾਲੀ ਦੇਵੀ ਜੀ ਦਾ ਆਸ਼ੀਰਵਾਦ ਲੈ ਕੇ ਕਾਲੀ ਮਾਤਾ ਮੰਦਰ ਤੋਂ ਇਹ ਭਗਵਾ ਮਾਰਚ ਇਹ ਕਾਲੇ ਝੰਡਿਆਂ ਦੇ ਨਾਲ patiala ਪੁਲਿਸ ਤੋਂ ਦੇ ਖਿਲਾਫ ਗੁੱਸਾ ਜ਼ਾਹਿਰ ਕਰਦੇ ਹੋਏ ਰੋਡ ਮਾਰਚ ਅਸੀਂ ਕੱਢ ਰਹੇ ਹਾਂ। ਹਿੰਦੂ ਸਮਾਜ ਦਾ ਅਪਮਾਨ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਹੈ, ਉਹਦੀ ਆਵਾਜ਼ ਇਸ ਗੁੰਗੇ ਬੋਲੀ ਪ੍ਰਸ਼ਾਸਨ ਕੋਲ, ਗੁੰਗੇ ਬੋਲੇ ਗ੍ਰਹਿ ਮੰਤਰੀ ਤੱਕ ਪਹੁੰਚਾਈਏ ਤੇ ਹਿੰਦੂ ਸਮਾਜ ਨੂੰ ਇਨਸਾਫ ਦਿਵਾਈਏ। ਸਾਰੇ ਸਾਥੀਆਂ ਵੱਲੋਂ ਇੱਕ ਫਾਈਨਲ ਨਿਰਣੇ ਲਿੱਤਾ ਗਿਆ ਹੈ, ਛੇ ਤਰੀਕ ਦਿਨ ਮੰਗਲਵਾਰ, ਸਮਾਂ ਪੂਰੇ ਗਿਆਰਾਂ ਵਜੇ ਮਾਤਾ ਸ਼੍ਰੀ ਕਾਲੀ ਦੇਵੀ ਜੀ ਦਾ ਆਸ਼ੀਰਵਾਦ ਲੈ ਕੇ ਕਾਲੀ ਮਾਤਾ ਮੰਦਰ ਤੋਂ ਇਹ ਭਗਵਾ ਮਾਰਚ ਇਹ ਕਾਲੇ ਝੰਡਿਆਂ ਦੇ ਨਾਲ patiala ਪੁਲਿਸ ਤੋਂ ਦੇ ਖਿਲਾਫ ਗੁੱਸਾ ਜ਼ਾਹਿਰ ਕਰਦੇ ਹੋਏ ਰੋਡ ਮਾਰਚ ਅਸੀਂ ਕੱਢ ਰਹੇ ਹਾਂ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਾਢੇ ਦਸ ਵਜੇ ਮਾਤਾ ਕਾਲੀ ਦੇਵੀ ਜੀ ਦੇ ਮੰਦਿਰ ਦੇ ਬਾਹਰ ਹੁੰਮ ਹੁਮਾ ਕੇ ਪਹੁੰਚੋ ਤੇ ਜੋ ਹਿੰਦੂ ਸਮਾਜ ਦਾ ਅਪਮਾਨ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਹੈ, ਉਹਦੀ ਆਵਾਜ਼ ਇਸ ਗੁੰਗੇ ਬੋਲੀ ਪ੍ਰਸ਼ਾਸਨ ਕੋਲ, ਗੁੰਗੇ ਬੋਲੇ ਗ੍ਰਹਿ ਮੰਤਰੀ ਤੱਕ ਪਹੁੰਚਾਈਏ ਤੇ ਹਿੰਦੂ ਸਮਾਜ ਨੂੰ ਇਨਸਾਫ ਦਿਵਾਈਏ। ਮੰਗਲਵਾਰ ਤੋਂ ਬਾਅਦ ਅਗਲੀ ਰਣਨੀਤੀ ਪਟਿਆਲੇ ਬੰਦ ਦੀ ਅਸੀਂ ਕਾਲ ਦੇ ਕੇ ਕਰਾਂਗੇ। ਧੰਨਵਾਦ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈਕਾਰੇ ਵੀਰ ਬਜਰੰਗੀ।
ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਜੈਕਾਰਾ ਕਾਲੀ ਦੇਵੀ ਮਾਈ ਦਾ। ਜੈਕਾਰੇ ਵੀਰ ਬਜਰੰਗੇ। ਜੈ ਸ਼੍ਰੀ ਰਾਮ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਜਿਵੇਂ ਕਿ ਸਾਰੇ ਰਾਮ ਭਗਤਾਂ ਦੀ ਅੱਜ ਬੈਠਕ ਪ੍ਰਾਚੀਨ ਸ੍ਰੀ ਭੂਤਨਾਥ ਮੰਦਿਰ ਦੇ ਵਿੱਚ ਹੋਈ ਤੇ ਸਰਬਸੰਮਤੀ ਨਾਲ ਇੱਕ ਫੈਸਲਾ ਲਿੱਤਾ ਗਿਆ ਕਿ ਇਸ ਮੰਗਲਵਾਰ ਇੱਕ ਭਗਵਾ ਯਾਤਰਾ ਜਿਹੜੀ ਹੈ ਸ੍ਰੀ ਕਾਲੀ ਮਾਤਾ ਮੰਦਿਰ ਮੇਨ ਗੇਟ, ਜਿਹਨੂੰ ਆਪਾਂ ਵੀਆਈਪੀ ਗੇਟ ਵੀ ਕਹਿ ਦਿੰਦੇ ਆ, ਉੱਥੋਂ ਸ਼ੁਰੂ ਹੋ ਕੇ ਫੁਵਾਰਾ ਚੌਂਕ ਤੱਕ, ਫੁਵਾਰਾ ਚੌਂਕ ਤੋਂ ਹੁੰਦੇ ਹੋਏ ਇੱਕੀ ਨੰਬਰ ਫਾਟਕ ਪੁਲ ਤੱਕ, ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਤੋਂ ਹੁੰਦੇ ਹੋਏ ਐਸਐਸਪੀ ਆਫਿਸ ਜਾ ਕੇ ਸਮਾਪਤ ਹੋਏਗੀ। ਇਹ ਯਾਤਰਾ ਜਿਹੜੀ ਐਸਐਸਪੀ ਆਫਿਸ ਤਾਂ ਸਮਾਪਤ ਹੋ ਰਹੀ ਹੈ ਕਿਉਂਕਿ ਪ੍ਰਸ਼ਾਸਨ ਨੇ ਲਗਭਗ ਦੋ ਸਾਲ ਇਸ ਜਿਹੜੇ ਕੇਸ ਨੂੰ ਖਤਮ ਕਰਨ ਨੂੰ ਲਾਤੇ ਨੇ। ਹਜੇ ਤੱਕ ਉਹ ਵਿਅਕਤੀ ਹੈ ਜਿਹੜਾ ਬਾਹਰ ਘੁੰਮ ਰਿਹਾ, ਆਪਣੀ ਜਿਹੜੀ ਕਿਤਾਬ ਹੈ ਉਹਦੀ ਆਨਲਾਈਨ ਵਿਕ ਰਹੀ ਹੈ। ਜਿਹੜਾ ਤਿੰਨ ਦਿਨਾਂ ਦਾ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਭੁੱਖ ਹੜਤਾਲ ਤੋਂ ਬਾਅਦ ਹਜੇ ਤੱਕ ਕੋਈ ਫੈਸਲਾ ਨਹੀਂ ਆਇਆ।
ਸਭ ਤੋਂ ਵੱਡੀ ਜਿਹੜੀ ਸਾਡੀ ਮੰਗ ਹੈ, ਉਸ ਵਿਅਕਤੀ ਨੂੰ ਅਰੈਸਟ ਕੀਤਾ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਕਿਉਂਕਿ ਸ਼ਹਿਰ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਸਾਰੇ ਰਾਮ ਭਗਤ ਅੱਜ ਉਰੇ ਪਹੁੰਚੇ ਨੇ। ਸਭ ਨੂੰ ਬੇਨਤੀ ਹੈ, ਠੀਕ ਗਿਆਰਾਂ ਵਜੇ ਸ੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਆਪਣੇ ਆਪਣੇ ਮੋਟਰਸਾਈਕਲ, ਵਾਹੀਕਲ ਲੈ ਕੇ ਪਹੁੰਚੋ, ਤਾਂ ਕਿ ਜਿਹੜੀ ਆਪਾਂ ਪ੍ਰਸ਼ਾਸਨ ਅੱਜ ਸੁੱਤਾ ਪਿਆ ਹੈ, ਉਹਨਾਂ ਨੂੰ ਜਗਾਈਏ ਤੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਆਪਣੀ ਪ- ਪਵਿੱਤਰ ਸ਼੍ਰੀ ਰਮਾਇਣ ਨੂੰ ਬੇਅਦਬੀ ਕਰਨ ਬਾਰੇ ਸੋਚਦਾ ਵੀ ਹੈ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।